ਐਵੇਂ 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 ਰੰਗ ਮੈਂ
three four five. ਐਵੇਂ ਨਾ ਦੇ ਆ ਕਿ ਗਾਇਸ ਇਹ ਉਣਾਸੀ ਕਿਨੂੰ ਆਉਂਦੇ ਆ? ਉਣਾਸੀ ਪੰਜਾਬੀ
ਪਚਵੰਜਾ।
ਪਚਵੰਜਾ।
ਹਾਂਜੀ।
ਮੈਂ ਨਹੀਂ ਚਾਹੀਦਾ। ਖੋਲ ਖੋਲ। ਹੈਲੋ ਗਾਇਸ, ਗੁੱਡ ਮਾਰਨਿੰਗ, ਕੀ ਹਾਲ ਚਾਲ? Welcome back to my new vlog. ਠੀਕ ਠਾਕ ਜੀ ਸਾਰੇ? ਅਸੀਂ ਵੀ ਠੀਕ ਠਾਕ ਹਾਂ ਤੇ ਅਸੀਂ ਉੱਠ ਚੁੱਕੇ ਹਾਂ ਤੇ ਅਸੀਂ ਨਹਾ ਲਈਏ, ਅਸੀਂ ਚੱਲੇ ਵਾਂ ਨਹਾਉਣ। ਸੰਡੇ ਚਰਚ ਆ ਨਾ ਅੱਜ। ਅਸੀਂ ਨਾਲ ਅੱਜ ਕਰਾਂਗੇ ਚੈਲੰਜ, Lemon ਵਾਲਾ ਚੈਲੰਜ ਕਰਨਾ ਵਾ। ਤੁਹਾਨੂੰ ਦੱਸਾਂਗੇ ਚੈਲੰਜ ਕਰਨਾ ਅੱਜ। Lemon ਨਿੰਬੂ ਨਹੀਂ ਹੁੰਦਾ, ਉਹਦਾ ਚੈਲੰਜ ਕਰਨਾ। ਵੇਖਣਾ ਇਹ ਕੌਣ ਮਤਲਬ ਕਿ ਜ਼ਿਆਦਾ ਖੱਟਾ ਪਤਾ ਨਿੰਬੂ ਹੁੰਦਾ, ਵੇਖਿਆ ਤੇ ਕਿੱਦਾਂ ਦਾ ਰਿਐਕਸ਼ਨ ਹੁੰਦਾ, ਮੂੰਹ ਕਿੱਦਾਂ ਦੇ ਬਣਦੇ। ਅਸੀਂ ਨਹਾ ਲਈਏ ਤੇ ਚਰਚ ਵਿੱਚ ਹੋਈਏ, ਚਰਚ ਵਿੱਚੋਂ ਆ ਕੇ ਤੇ ਫਿਰ ਚੈਲੰਜ ਕਰਦੇ ਹਾਂ ਆਪਾਂ। ਆ ਦੇਖ ਸਕਦੇ ਗਾਇਸ ਕੀ ਰੀਤ ਨੇ ਸੁੱਕਤੀ ਲਾਤੀ ਵਾ ਵਾਸ਼ਿੰਗ ਮਸ਼ੀਨ ਤਾਂ ਲਾਈ ਆ ਕਿ ਅੱਜ ਸੰਡੇ ਚਰਚ ਵਾ। ਇਹ ਰੂ ਕੁੜੀ ਝੱਟ ਮਾਰ ਲੈਂਦੀ ਆ, ਮਿੰਟੋ ਮਿੰਟ ਲਾ ਲੈ ਲੈਂਦੀ ਆ ਨਾਲ ਟਾਈਮ ਦਾ। ਸਾਰੇ ਕੱਪੜੇ ਧੋ ਦੇਣੇ ਇਹਨੇ, ਚਰਚ ਜਾਣਾ ਨਾ, ਇਸ ਕਰਕੇ ਸਾਰਾ ਕੰਮ ਨਿ- ਨਿਪਟੇ ਦੇਣਾ, ਨਿਪੇੜ ਦੇਣਾ। ਆ ਚੁੱਕੇ ਆ, ਰੈਡੀ ਸ਼ੈਡੀ ਹੋ ਚੁੱਕੇ ਚਰਚ ਜਾਣ ਦੇ ਲਈ। ਉਦੋਂ ਰੀਤ ਨੇ ਵੀ ਕੱਪੜੇ ਧੋ ਲਏ ਆ, ਥੋੜੇ ਬਹੁਤ ਰਹਿ ਕੱਪੜੇ, ਬਾਕੀ ਦੇ ਧੋ ਲਏ ਆ, ਇੱਕ ਦਾ ਰਹਿ ਗਿਆ ਹੋਣਾ ਵਾ। ਅਸੀਂ ਰੈਡੀ ਸ਼ੈਡੀ ਹੋ ਚੁੱਕੇ ਤੇ ਇਹਨਾਂ ਨੇ ਤਿਆਰ ਹੋਣਾ ਚਰਚ ਜਾਣ ਦੇ ਲਈ, ਕੱਪੜੇ ਧੋਣ ਡੇ ਆ। ਆਪਾਂ ਤੇ ਬਿਲਕੁਲ ਰੈਡੀ ਆ, ਹੋਰ ਅੱਧੇ ਘੰਟੇ ਆਪਾਂ ਚਰਚ ਹੋਣਾ। ਓਕੇ ਗਾਇਸ, ਹੁਣ ਅਸੀਂ ਚਰਚ ਵਿੱਚ ਆ ਚੁੱਕੇ ਆ। ਹੁਣ ਚਰਚ ਸਮਾਪਤ ਹੋਊਗਾ ਤੇ ਅਸੀਂ ਘਰ ਜਾਵਾਂਗੇ।
ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡੀ ਵਡਿਆਈ ਕਰਦੇ ਹਾਂ। ਕਿਰਪਾ ਕਰੋ, ਫਜ਼ਲ ਕਰੋ ਮੇਰੇ ਯੀਸ਼ੂ, ਦਇਆ ਕਰੋ ਮੇਰੇ ਯੀਸ਼ੂ।
ਗਾਇਸ, ਅਸੀਂ ਚਰਚ ਵਿੱਚ ਵਾਪਸ ਆ ਚੁੱਕੇ ਹਾਂ, ਚਰਚ ਦੀ ਸਮਾਪਤੀ ਹੋ ਚੁੱਕੀ ਵਾ। ਗਾਇਸ, ਆ ਵੇਖੋ, ਹੁਣ ਅਸੀਂ ਨਿੰਬੂ ਵਾਲਾ ਚੈਲੰਜ ਕਰਨ ਲੱਗੇ ਵਾਂ। ਅਸੀਂ ਉੱਤੇ ਇਹਦੇ ਨਮਕ ਵੀ ਲਾਇਆ, ਵਾਈਟ ਨਮਕ। ਤੇ ਸਾਡੇ ਇਹਦੇ ਵਿੱਚ ਸਾਡੀ ਟੀਮ ਦੇ ਬੰਦੇ ਸ਼ਮੋਨ, ਨੂਰ, ਰੀਤ ਤੇ ਗੀਤ। ਤੇ ਇਹਨਾਂ ਕੋਲ ਸਵਾਲ ਪੁੱਛਾਂਗੇ ਕੋਈ ਵੀ, ਮਤਲਬ ਕਿ ਸੈਂਟੈਂਸ ਵਾਲੇ ਕੋਈ ਵੀ ਸਵਾਲ ਪੁੱਛਾਂਗੇ। ਜਿਹਨੇ ਗਲਤ ਦੇ ਦਿੱਤਾ ਨਾ ਸਵਾਲ, ਆ ਸਾਡੇ ਕੋਲ ਪਈ ਨਿੰਬੂ ਨਿਚੋੜਨੀ, ਇਹਦੇ ਵਿੱਚ ਪਾ ਕੇ ਨਾ ਤੇ ਨਿੰਬੂ ਨਿਚੋੜਾਂਗੇ ਤੇ ਅਗਲੇ ਫਿਰ ਵਾਰੀ ਆ ਜਾਊਗੀ। ਚਲੋ ਠੀਕ, ਤਿਆਰ ਜੇ?
ਹਾਂਜੀ।
ਤਿਆਰ ਜੇ? ਜ਼ੋਰ ਨਾਲ ਤਿਆਰ ਜੇ ਨਾ?
ਹਾਂਜੀ। ਹਾਂਜੀ।
ਚਲੋ ਫਿਰ ਠੀਕ ਹੈ। ਇਹਨਾਂ ਨੂੰ ਸਵਾਲ ਪੁੱਛਾਂਗੇ, ਨਿੰਬੂ ਨਿਚੋੜਨੀ ਪਾ ਕੇ ਤੇ ਇਹਨਾਂ ਨੂੰ ਕਰਾਂਗੇ। ਚਲੋ ਆ ਵੇਖੋ ਹੁਣ ਗਾਇਸ, ਅਸੀਂ ਇਹਦੇ ਵਿੱਚ ਲਾਉਣਗੇ ਨਿੰਬੂ ਤੇ ਪਹਿਲਾਂ ਹੈਗੀ ਨੂਰ ਦੀ ਵਾਰੀ ਤੇ ਨੂਰ ਨੇ ਸਵਾਲ ਦੱਸਣਾ ਵਾ। ਇਹ ਨੂਰ ਸਵਾਲ ਦੱਸੂਗਾ ਨਾ ਸਹੀ ਤੇ ਇਹਨੂੰ ਇਹ ਮਤਲਬ ਕਿ ਪਾਸ ਹੋ ਜਾਊਗਾ। ਇਹਨੇ ਮਗਰ ਵਾਰੀ ਸਿਰ ਵਾਰੀ ਆਈ ਨੇ, ਗੀਤ ਦੀ ਐਂਡ ਤੇ ਵਾਰੀ ਆ, ਬਾਅਦ ਸ਼ਮੋਨ ਦੀ ਵਾਰੀ, ਦੀ ਬਾਅਦ 'ਚ, ਅ, ਗੀਤ ਦੀ। ਚਲੋ ਠੀਕ, ਤਿਆਰ ਜੀ ਨਾ?
ਹਾਂਜੀ।
ਚਲੋ। ਇਹ ਭਾਰਤ ਨੂੰ ਕਹਿੰਦੇ ਇੰਗਲਿਸ਼ ਚ? ਭਾਰਤ ਨੂੰ ਕਹਿੰਦੇ ਇੰਗਲਿਸ਼ ਚ? ਉਧਰ ਇੱਕ ਦੱਸ, ਉੱਚੀ ਦੱਸਣਾ ਈ। ਭਾਰਤ ਨੂੰ ਕਹਿੰਦੇ ਇੰਗਲਿਸ਼ ਚ ਦੱਸ। ਪੰਜ ਮਿੰਟ ਦਾ ਸੈਕਿੰਡ ਹੀ। ਇੱਕ, ਦੋ, ਤਿੰਨ, ਚਾਰ। ਨਹੀਂ ਪਤਾ? ਮੂੰਹ ਢੱਕ ਆ, ਖੋਲਣਾ ਸਾਰਾ ਹੀ। ਓਏ ਨਿੰਬੂ ਪਿਆ ਸਾਰਾ। ਗਾਇਸ, ਨਿੰਬੂ ਡੇ ਪਿਆ ਥੱਲੇ, Lemon ਤੇ ਕੋਈ ਨਹੀਂ।
ਆ ਖਟ।
ਮੂੰਹ ਮੂੰਹ ਢੱਕ ਚੰਗੀ ਤਰ੍ਹਾਂ ਮੂੰਹ ਆ ਆ ਕਰੋ ਨਾ ਤਾਂ ਤੇ ਮੂੰਹ ਕਰੋ।
ਅਸੀਂ ਹੁਣ ਦੂਸਰਾ Lemon ਲਾ ਲਈਏ ਗਾਇਸ, ਇੱਧਰ ਪਿਆ ਸਾਡਾ। ਤੇ ਹੁਣ ਸ਼ਮੋਨ ਦੀ ਵਾਰੀ ਆ ਚੁੱਕੀ ਹੈ। ਚਲੋ ਤੂੰ ਦੱਸਣਾ ਸਵਾਲ ਕੀ ਆਪਣਾ ਮਾਰਾ। ਚੁੱਪ ਹੋਇਓ। ਭਾਰਤ ਨੂੰ ਕਹਿੰਦੇ ਆ ਇੰਗਲਿਸ਼ ਚ?
ਇੰਡੀਆ।
ਇੰਡੀਆ। ਤੂੰ ਪਾਸ ਹੈ, ਤੂੰ ਪਾਸ ਹੈ। ਤੇ ਚਲੋ ਰੀਤ ਦੀ ਵਾਰੀ ਆ ਗਈ ਹੁਣ। ਇਹ ਆਪਣਾ ਮਾਰਾ ਜਿਹੜਾ ਆਪਣਾ ਨੇਪਾਲ ਹੀ, ਉਹ ਪਹਿਲਾਂ ਇੰਡੀਆ ਵਿੱਚ ਸੀ ਜਾਂ ਇੰਡੀਆ 'ਚ ਹੈ ਹੀ ਨਹੀਂ?
ਇੰਡੀਆ ਚ ਹੈਗਾ ਹੀ ਪਹਿਲਾਂ।
ਪਹਿਲਾਂ ਹੈਗਾ ਸੀ। ਚਲੋ ਤੁਸੀਂ ਪਾਸ ਜੀ।
ਹਾਂਜੀ। ਵਾਏ।
ਜਿਹੜਾ ਆਪਣਾ ਹਰਿਆਣਾ ਸੀ, ਉਹ ਆਪਣੇ ਪੰਜਾਬ ਦੇ ਵਿੱਚ ਹੀ ਕਿ ਜਾਂ ਬਾਹਰ ਹੀ?
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ।
ਹਾਂਜੀ।
ਤੁਸੀਂ ਪਾਸ ਜੀ। ਮੋਹਨ ਦੀ ਵਾਰੀ। ਅੱਡੀ ਕਿ ਦੂਰ ਕਹੀ ਜਾਂਦੇ ਲੱਗੇ ਹੋ।
ਨੂਰ ਦੀ ਬੇਟੀ ਆ।
ਨੂਰ ਦੀ ਵੀਡੀ, ਨੂਰ ਆ ਜਾ। ਇੱਕ ਮਗਰ ਨਹੀਂ ਆਣਾ, ਤੂੰ ਮਗਰ ਆ ਇਹਦੇ ਹੁਣ, ਇਹਦੇ ਮਗਰ ਆ। ਚਲੋ ਹੁਣ ਤੁਹਾਨੂੰ ਸਵਾਲ ਪੁੱਛਣ ਲੱਗੇ ਆ। ਹਮ, ਤੁਸੀਂ ਦੱਸੋ ਕਿ ਚੱਲ ਨੂੰ ਦੱਸ, ਇਕਾਸੀ ਕਿਹਨੂੰ ਆਂਦੇ ਆ?
One.
ਇਕਾਸੀ ਪੰਜਾਬੀ ਜੀ ਕਿਹਨੂੰ ਆਂਦੇ ਆ?
ਵਨ ਨੂੰ।
ਹੈਂ?
ਵਨ ਨੂੰ।
ਮੰਨ ਨੂੰ। ਚਲੋ ਤੁਸੀਂ ਹਾਰ ਗਏ, ਮੂੰਹ ਕੱਢੋ। ਆ ਕਰੋ ਹੱਥ ਯਾਰ। ਇਹ ਯਾਰ, ਇਹ ਆ ਲੱਗਾ ਇਹ ਪੈਰ ਨੂੰ ਪੂਰੀ ਜੋੜਨ। ਮੂੰਹ ਕਰੋ ਇੱਧਰ। ਨੂਰ, ਨੂਰ ਦਾ ਮੂੰਹ ਵੇਖੋ।
ਨੂਰ ਦਾ ਤੁਜੀ ਆ। ਓ ਮਾਈ ਗॉड। ਨੂਰ ਕੀ ਹੋ ਗਿਆ? ਉਹ ਕਰੀ ਜਾ।
ਓਹੋ ਸਰ।
ਹੋ ਜਾਂਦਾ। ਕੀ ਹੋ ਗਿਆ?
ਤੇ ਉਣਾਸੀ ਕਿਹਨੂੰ ਆਂਦੇ ਆ? ਉਣਾਸੀ ਪੰਜਾਬੀ।
ਪਚਵੰਜਾ।
ਪਚਵੰਜਾ।
ਹਾਂਜੀ।
ਚਲੋ ਮੂੰਹ ਕੱਢੋ ਤਾਂ ਹਾਰ ਗਏ। ਉਣਾਸੀ ਦਾ ਕਿਹਨੂੰ ਆਂਦੇ ਆ?
ਹਾਂਜੀ।
ਉਨਾਸੀ ਨੂੰ। ਸ- ਅਹ ਸੱਤਰ ਦੇ ਨੌ ਜਿਹੜੇ ਹੁੰਦੇ ਆ। ਇੱਧਰ ਕਰੋ ਮੂੰਹ ਤਾਂ ਕਰ।
ਓਏ।
ਕਿੱਦਾਂ ਦਾ ਕਿੱਦਾਂ ਆ? ਤੁਸੀਂ ਲਾਈਨ ਵਾਈਜ਼ ਖਲੋਵੋ ਨਾ, ਲਾਈਨ ਵਾਈਜ਼। ਹੁਣ ਮੈਂ ਤੁਹਾਨੂੰ ਪੁੱਛਣ ਲੱਗਾ, ਇੱਧਰ ਦੇਖੋ।
ਖਟਾ ਬਣਾਣਾ ਬਾਹਰ ਬਾਅਦ।
ਕ੍ਰੋਕੋਡਾਈਲ, ਚੁੱਪ ਕਰੋ ਤੁਸੀਂ। ਕ੍ਰੋਕੋਡਾਈਲ ਕਿਹਨੂੰ ਆਂਦੇ ਆ? ਅ ਤੂੰ ਇੱਧਰ ਨੂੰ ਦੱਸ ਉਹਦੇ ਸਵਾਲ। ਕ੍ਰੋਕੋਡਾਈਲ ਕਿਹਨੂੰ ਆਂਦੇ?
ਹਾਂਜੀ।
ਕਿੰਨੀ ਕਲਾਸ ਚ ਨਾਲ ਦੱਸ। ਤੇ ਤੈਨੂੰ ਇੰਨਾ ਪਤਾ ਕ੍ਰੋਕੋਡਾਈਲ ਕਿਹਨੂੰ ਆਂਦੇ ਆ?
ਛੇਵੀਂ ਚ।
ਦੱਸ। ਬ- ਪੰਜ ਪ- ਪੰਜ ਸੈਕਿੰਡ ਦਾ ਟਾਈਮ ਹੈ। ਇਹ ਇੱਕ ਦੋ ਤਿੰਨ ਚਾਰ ਪੰਜ।
ਮੱਝ ਨੂੰ।
ਗਲਤ। ਮੂੰਹ ਕੱਢ ਤਾਂ ਗੀਤ ਜਲਦੀ ਸਾਰਿਆਂ ਨੇ ਕੀਤਾ ਨਾ। ਆ ਅੱਖਾਂ ਬੰਦ ਕਰ ਲਾ। ਅੱਖ- ਕਰਨਾ ਕਿਉਂ ਨਹੀਂ? ਅੱਖਾਂ ਬੰਦ ਕਰ, ਅੱਖਾਂ ਬੰਦ ਕਰਕੇ ਅੱਖਾਂ ਏਦਾਂ ਨਹੀਂ, ਅੱਖਾਂ ਆ ਕਰ। ਆ, ਮੈਂ ਗੀਤ ਗੀਤ ਤੋਂ ਟਾਈਮ ਲੰਘ ਡਿਆ ਵਲੌਗ 'ਚ। ਤਾਂ ਕਰ ਆ ਮੈਂ ਆ। ਗਾਇਸ ਵੇਖ ਲੋ, ਪਹਿਲਾਂ ਵਲੌਗ ਚ ਆ ਗਈ ਆ, ਹੁਣ ਕਹੀ ਖਾਪਣਾ ਜਿਆਦੀ ਪੋ ਆ ਕਰਾ। ਗੀਤ ਚੰਗੀ ਤਰ੍ਹਾਂ ਅੰਦਰ ਮੂੰਹ ਕਰ, ਤਾਂ ਮੂੰਹ ਕਰ, ਚੁੱਕ ਮੂੰਹ ਤਾਂ ਚੁੱਕ, ਤਾਂ ਮੂੰਹ ਕਰ, ਮੂੰਹ ਤਾਂ ਤਾਂ ਕਰ।
ਓਏ ਰੱਬਾ।
ਕਿੱਦਾਂ ਦਾ ਸਵਾਦ? ਮੂੰਹ ਮੂੰਹ ਥੱਲੇ ਨਹੀਂ ਕਰਨਾ, ਉਹਦੇ ਨਾਲ ਕਰਨਾ। ਨੂਰ ਜੀ ਆ ਜਾਓ, ਆ ਜਾਓ ਨੂਰ ਜੀ।
ਗਾਇਸ, ਬਹੁਤ ਘੱਟਾ ਆਈ।
ਦੱਸੋ ਕਿੱਦਾਂ ਦਾ ਸਵਾਦ ਹੈ ਸਾਰੇ। ਇੱਧਰ ਆ,
ਬੜਾ ਘੱਟਾ ਆਈ।
ਗਾਇਸ, ਬਹੁਤ ਖੱਟਾ। ਮੈਨੂੰ ਕਲਾਸ ਗਾਇਆ ਕੁਝ ਮੈਨੂੰ ਇੰਨੇ ਨਹੀਂ ਹੁੰਦੇ।
ਇੱਧਰ ਆ ਕੇ ਦੱਸੋ। ਚੱਲ।
ਚਲੋ ਤੁਹਾਨੂੰ ਹੁਣ ਨੂਰ ਨੂਰ ਦੇ ਦੋ ਵਾਰੀ ਹੋ ਗਿਆ ਵਾ, ਨਿੰਬੂ ਪੈ ਗਿਆ ਮੂੰਹ ਦੇ ਵਿੱਚ। ਤੁਸੀਂ ਤਾਂ ਨੂੰ ਉੱਠ, ਤਾਂ ਨੂੰ ਖਲੋ।
ਪਹਿਲਾਂ ਪੁੱਛ ਤੇ ਲੈ।
ਚਲੋ, ਇਹ Lemon ਕਿਹਨੂੰ ਆਂਦੇ ਆ?
Lemon.
Lemon, Lemon ਚੱਪ, Lemon ਕਿਹਨੂੰ ਆਂਦੇ ਆ?
Lemon ਕਿਹਨੂੰ ਕਹਿੰਦੇ ਆ?
ਪੰਜ ਸੈਕਿੰਡ ਦਾ ਟਾਈਮ, ਇੱਕ ਦੋ ਤਿੰਨ।
ਉਹ ਭੂੰ ਪਾ ਦੇ, ਮੈਨੂੰ ਨਹੀਂ ਆਉਂਦਾ।
ਨਹੀਂ ਪਤਾ ਅੱਗੇ ਆਪੇ ਕਹਿੰਦਾ ਪਾ ਦੇ। ਆ ਚਲੋ, ਆ ਜਾਣਾ ਨਹੀਂ ਉਸ ਵੇਲੇ।
ਹਾਂ।
ਮੂੰਹ ਇੱਧਰ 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 ਕਰ। ਓਏ, ਆਹ ਵੇਖੋ ਗਾਇਸ, ਥੱਲੇ ਖਿਲਾਰੀ ਜਾਣ ਡਿਆ, ਆਹ ਵੇਖੋ।
ਓਏ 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 ਰੱਬਾ,
ਨਾ ਇਦਾਂ ਨਹੀਂ ਕਰਨਾ ਯਾਰ ਗਾਇਸ,
ਦਹੀਂ ਜਾ ਓਏ।
ਗਾਇਸ ਇਦਾਂ ਨਹੀਂ ਕਰਨਾ।
ਯਾਰ, ਕੀ ਕਰਨੇ ਆ, ਚੱਕਰ ਹੋ ਗਿਆ ਵੇ।
ਨਹੀਂ ਨਹੀਂ, ਚੱਕਰ ਨਹੀਂ ਹੁੰਦੇ।
ਗਾਇਸ, ਮੈਂ ਪੋਚਾ ਲੈ ਕੇ ਆਉਂਦੀ।
ਨਹੀਂ ਨਹੀਂ, ਪੋਚਾ ਪਾਚਾ ਨਹੀਂ, ਇੱਧਰ ਰੱਖ ਦੀ ਤੇ ਰਹਿਣ ਦੇ ਪੋਚਾ।
ਯਾਰ, ਪੋਚਾ ਪੰਜ
ਮੈਂ ਤੇ ਮੈਂ ਖਲੋਣਾ।
ਨਹੀਂ ਖਲੋ, ਹੌਲੀ, ਕੱਟ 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 ਕੱਟ।
ਉਲਟੀ ਪੈ ਹੋਣੀ।
ਮੈਂ ਘੱਟ ਕੁੱਟ, ਮੈਂ ਨੀ ਘੱਟ ਕੁੱਟ ਕਰਨਾ।
ਨਹੀਂ, ਘੱਟ
ਮੈਂ ਵਾਇਆ।
ਓਏ ਵਿਸ਼ਾਲ, ਪੈ ਗਿਆ, ਰਹਿਣ ਦੇ, ਰਹਿਣ ਦੇ।
ਨਹੀਂ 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 ਨਹੀਂ, ਘੱਟ ਪਾ ਦਾਂਗੇ, ਕੀ ਕਰਦਾ, ਮੰਨਿਆ ਕਰੋ ਘੱਟ।
ਹੋ ਆ ਵਿੱਚ ਵੀ ਬਸ ਕਰ ਵਿਸ਼ਾਲ, ਬਸ ਕਰ।
ਗਾਇਸ, ਆਓ ਤੇ ਗਾਇਸ ਤੋਂ ਗਾਇਸ, ਆਹ ਜਿਹੜਾ ਉਹ ਇੱਧਰ ਤੇ ਮੂੰਹ ਤੇ ਕਰ ਦੱਸ। ਗਾਇਸ, ਆ ਨੂਰ ਜਿਹੜਾ ਜਿਹੜਾ ਆਂਦਾ ਨੂੰ ਚੱਕਰ ਆਉਂਦੇ। ਚਲੋ ਸ਼ਮੋਨ ਦੀ ਵਾਰੀ। ਜਿਹੜਾ ਸਵਾਲ ਮੈਂ ਨੂਰ ਨੂੰ ਪੁੱਛਣਾ ਨਾ, ਖਲੋ ਯਾਰ, ਨਹੀਂ ਘੱਟ ਪਾਉਂਗਾ। ਜਿਹੜਾ ਸਵਾਲ ਆਪਾਂ ਨੂਰ ਨੂੰ ਪੁੱਛਿਆ ਨਾ, ਉਹੀ ਤੈਨੂੰ ਪੁੱਛਣਾ। Lemon ਕਿਹਨੂੰ ਆਂਦੇ ਆ? ਸੌਖਾ ਸਵਾਲ ਆ ਜਿਹੜਾ ਕੰਮ ਨੂੰ ਹੈ।
ਨਿੰਬੂ ਨਿੰਬੂ ਨੂੰ।
ਨਿੰਬੂ ਨੂੰ ਜਿੱਤ ਗਿਆ, ਇਹ ਜਿੱਤ ਗਿਆ ਵਾ, ਨਿੰਬੂ ਨੂੰ Lemon ਆਂਦੇ ਆ। ਤੁਸੀਂ ਦੱਸੋ ਕਿ ਕਲੌਕ ਕਿਹਨੂੰ ਆਂਦੇ ਆ?
ਕਲੋਕ ਉਹਨੂੰ ਜਿੰਦਰੇ ਨੂੰ।
ਹੈ?
ਜਿੰਦ
ਹਾਰ ਗਈ, ਹਾਰ ਗਈ, ਹਾਰ ਗਈ, ਹਾਰ ਗਈ। ਕਲੋਕ ਆਂਦੇ ਆ ਟਾਈਮ ਵੀ ਟਾਈਮ।
ਓਏ, ਟਾਇਰ ਲੱਗਣ ਲੱਗ ਗਿਆ।
ਹਾਰ ਗਈ ਤਾਂ ਘੱਟ ਦੂੰਗਾ, ਘੱਟ ਪਾਉਂਗੇ ਮੈਂ ਕਹਤਾ ਤੈਨੂੰ, ਘੱਟ ਨਹੀਂ ਨਹੀਂ, ਘੱਟ ਘੱਟ ਪਾਉਂਗਾ ਮੈਂ ਕਹਤਾ।
ਓਏ ਜਾ ਵੀ ਢਿੱਡ ਪੀੜ ਹੋਣੀ।
ਅੱਖਾਂ ਮੂੰਹ ਕਰ ਲਾ।
ਘੱਟ ਥੋੜੀ ਮੇਰੇ।
ਆਹੋ ਕਹਤਾ ਮੈਂ ਆ ਡਰ ਗਈ ਗਾਇਸ। ਉਹ ਅੱਖਾਂ ਬੰਦ ਕਰਕੇ ਨਾ ਤਾਂ ਕਰ ਲਾ, ਅੱਖਾਂ ਬੰਦ ਅੱਗੇ ਹੋਰ ਹੀ ਤੇ ਅੱਖਾਂ ਹੱਥ ਨਾਲ ਨਾ ਕਰ, ਹੱਥ ਨਾਲ ਕੰਮ ਅੱਖਾਂ ਅੱਖਾਂ ਦੇ ਹੱਥ ਨਾਲ ਰੱਖ ਆ ਕਰ ਲਾ ਮੂੰਹ ਐ ਤਾਂ ਇੱਧਰ ਆ ਆ ਕਰ।
ਓਏ ਗਾਇਸ, ਚਲ ਉੱਡਿਆ।
ਉਹ ਡਰ ਮੂੰਹ ਕਰ ਇਹ ਘੱਟ
ਆ
ਪਹਿਲਾਂ ਕੀ ਇਹਦੇ।
ਓਏ ਓਏ ਰੱਬਾ।
ਨਹੀਂ ਨਹੀਂ ਨਹੀਂ, ਇਹ ਟਾਈਮ ਹੋ ਗਿਆ। ਆ ਗਾਇਸ, ਵੇਖ ਲਓ।
ਆ
ਰੀਤ, ਰੀਤ ਆ ਟਾਈਮ ਖਰਾਬ ਹੋਣ ਡਿਆ ਰੀਤ।
ਆ ਮੈਂ ਦੋ ਵਾਰ ਮੇਰੇ ਗੋੜੇ ਤੇ ਵਾਪਸ ਬਣੀ।
ਨਹੀਂ ਨਹੀਂ, ਕੰਮ ਕਰ
ਮੈਂ ਨਹੀਂ ਗਾਇਸ ਭੁੱਖ।
ਖੋਲ ਖੋਲ। ਚਲੋ
ਓਏ ਨਿੰਬੂ ਮੇਰੇ ਤੇ ਵੀ ਥੋੜਾ
ਮੈਂ ਨਹੀਂ
ਚੱਲ,
ਪਾਉਣਾ ਆਈ।
ਨਿੰਬੂ ਮੇਰੇ ਤੇ ਵੀ ਥੋੜਾ ਪਾਉਣਾ ਈ।
ਤੁਸੀਂ ਦੱਸੋ ਕਿ ਇਹ ਤੇ ਚੁੱਪ, ਵਿੰਟਰ ਕਿਹਨੂੰ ਕਹਿੰਦੇ?
ਥੋੜਾ ਪਾ।
ਵਿੰਟਰ, ਵਿੰਟਰ
ਹਾਂਜੀ, ਪਾਣੀ ਨੂੰ।
ਪਾਣੀ ਨੂੰ। ਹਾਰ ਗਏ, ਹਾਰ ਗਏ।
ਨਹੀਂ ਗਾਇਸ,
ਪਾ- ਪਾਣੀ ਨੂੰ ਤਾਂ ਤੇ ਸਿਆਲ ਨੂੰ ਆਂਦੇ ਵਿੰਟਰ।
ਓਏ ਤੇ ਤਾਂ ਭੁੱਲ ਗਿਆ।
ਚੇਤਾ ਨਹੀਂ ਭੁੱਲ ਗਿਆ, ਪਤਾ ਗੀਤ ਇਧਰ ਆ, ਇਧਰ ਆ। ਆ ਵੇਲਾ ਮੈਨੂੰ ਪਾਇਆ ਮੈਨੂੰ ਜਾ ਉਹੀ ਆ ਆ ਕਰ ਆ। ਗੀਤ ਗੀਤ ਵਲੌਗ ਦੇ ਵਿੱਚ ਦਾਦੀ ਗੱਲ ਨਹੀਂ ਕਰਨੀ, ਮੈਂ ਤੈਨੂੰ ਪਹਿਲਾਂ ਵੇਖਾ ਆ ਕਰਨੀ ਹੈ। ਮੂੰਹ ਖਾਲ ਅੱਖਾਂ ਵਾਲਾ ਰੀਤ ਘੱਟ ਆ ਨਾ ਆਇਆ ਕਰੋ ਵਲੌਗ ਚ ਫਿਰ ਵਿੱਚ ਫਿਰ
ਗਈ।
ਇੱਧਰ ਮੂੰਹ ਕਰੋ। ਰਿਐਕਸ਼ਨ, ਦਿਸ ਰਿਐਕਸ਼ਨ
ਸ਼ੁਕਰ
ਹੈ।
ਮੈਨੂੰ ਲੱਗਿਆ ਕਿ ਪੁੱਛਣਾ ਪੈ ਗਈ।
ਚਲੋ ਨੂਰ ਸਮੋਦੀ ਤੇਰੀ ਆ।
ਅੱਜ ਮੋਦੇ ਵਾਲੇ ਰਹਿਣ ਦੇ ਯਾਰ, ਮੈਨੂੰ ਨਹੀਂ ਆਉਂਦਾ।
ਓਏ ਜਾ।
ਅੰਦਰ ਨਹੀਂ ਸੋ ਉਹ ਘੱਟ ਪਾਉ ਨਿੰਬੂ ਆ।
ਘੱਟ ਪਾਉਂ ਮੈਂ
ਮੈਂ ਮੈਂ ਬਦਲਿਆ ਨਹੀਂ ਆ, ਉਹ ਪੁਰਾਣਾ ਵਾ ਨਿੰਬੂ ਇਹ। ਚਲੋ ਤਾਰੂ ਕਰੋ।
ਨਹੀਂ ਆ ਪਾ।
ਆਹੋ ਇਹ ਘੱਟ ਹੀ ਆ, ਮੈਂ ਪੁਰਾਣਾ ਪਾਇਆ ਵਾ।
ਘੱਟ ਹੀ ਪਾ ਦੇ, ਚੱਲ ਇਹੋ ਪਾ ਦੇ।
ਘੱਟ ਹੀ ਨਿੰਬੂ ਪੁਰਾਣਾ, ਉਹ ਪੁਰਾਣਾ ਨਿੰਬੂ ਤੇ
ਨਹੀਂ ਯਾਰ, ਮੈਨੂੰ ਨਹੀਂ ਪਤਾ। ਹਾਂ ਹਾਂ
ਓਏ ਵੇ ਹੈਗਾ ਤੇ ਜੋੜ ਦਾ ਜੋੜ ਹੈਗਾ ਇਹਦਾ।
ਆਹ ਡਰ ਗਿਆ ਜੇ ਹੈ। ਉਹ ਮੈਂ ਨੀ ਘੱਟ ਪੁਰਾਣਾ ਹੀ ਪਾਇਆ ਵਾ।
ਆਹਾਂ ਆ ਤੂੰ ਵਾਲਿਆ, ਹੁਣ ਤੈਨੂੰ ਪਤਾ ਪਤਾ।
ਨੂੰ ਨਹੀਂ ਸੋ ਸਭ
ਸਾਡੇ ਵਾਲਾ ਪਾਇਆ ਆ।
ਨਹੀਂ ਯਾਰ।
ਪੁੱਛੂਗਾ, ਚੱਲ ਸਭ ਪੁੱਛੂਗਾ।
ਸਾਡੇ ਵਾਲਾ ਪਾਇਆ ਹੈ।
ਚੁੱਪ ਕਰ। ਇਹ ਤੇ ਇੱਧਰ ਆ ਪੁਰਾਣਾ ਹੀ ਯਾਰ, ਆਹ ਤੇ ਬਾਦੀ ਗੱਲ ਹੋਈ।
ਹਾਂ ਹਾਂ। ਹਮ।
ਗਾਇਸ ਆਹ ਵੇਖੋ, ਪਹਿਲਾਂ ਮੈਂ ਦੱਸ ਦਾਂਗਾ, ਇਹ ਜਿਹੜਾ ਮੁੰਡਾ ਨਾ ਪਹਿਲਾਂ ਵਲੋਗ ਚ ਆ ਗਿਆ ਹੈ। ਇਹ ਫਿਰ ਤੁਹਾਨੂੰ ਪਤਾ ਟਾਸਕ ਨਹੀਂ ਪੂਰਾ ਕਰਦੇ ਮੇਰੇ ਨਾਲ। ਅਗਲੀ ਵਾਰ ਫਿਰ ਵਲੋਗ 'ਚ ਮੈਂ ਲੈ ਸਕਦਾ ਇਹਨਾਂ ਨੂੰ? ਨਹੀਂ ਨਾ ਲੈ ਸਕਦਾ। ਹੁਣ ਤੋਂ ਇਹ ਮੇਰੇ ਨਾਲ ਸਾਥ ਛੱਡਣ ਦੇ ਆ। ਸੌਖੇ ਟਾਸਕ ਪੁੱਛੂੰਗਾ ਇਹ।
ਆਸੋ ਅੱਗੇ ਪਿੱਛੇ ਫਿਰ ਯਾਰ, ਤੂੰ ਜ਼ਿਆਦਾ ਕਰਨਾ।
ਚੱਲ ਮੈਂ ਦੱਸਦਾ। ਇਹ
ਆਸੋ ਅੱਗੇ ਪਿੱਛੇ ਫਿਰ ਯਾਰ ਤੂੰ ਜੋਰਾ ਕਰਨਾ।
ਚੱਲ ਮੈਂ ਦਾਦਾ।
ਇਹ
ਤੇ ਤਾਂ ਕੋਈ ਨਹੀਂ ਹੁੰਦਾ।
ਸ਼ਰਟ ਕਿਹਨੂੰ ਆਂਦੇ?
ਸ਼ਹਿਰ।
ਸ਼ਰਟ ਕਿਹਨੂੰ ਆਂਦੇ ਸ਼ਰਟ?
ਸ਼ਰਟ।
ਹਾਂ।
ਏ ਇਹਨੂੰ।
ਹਾਂ, ਵਾਹ ਮਾ ਇਹਨੂੰ ਸੌਖਾ ਪੁੱਛ ਲੈ ਸਵਾਲ ਥੋੜਾ।
ਸ਼ਰਟ।
ਆ ਆਪਣੇ ਸਮਾਰਟ ਬੰਦਾ।
ਤਾਂ
ਹਮ, ਤੂੰ ਦੱਸ ਕੀ ਲੋਅਰ ਕਿਹਨੂੰ ਆਂਦੇ ਆ?
ਹਾਂ
ਲੋਅਰ
ਪੈਂਟ।
ਕ
ਲੋਅਰ ਕਿਹਨੂੰ ਆਂਦੇ ਆ?
ਪੈਂਟ।
ਪਾਉਣ ਵਾਲੀ ਚੀਜ਼ ਹੁੰਦੀ ਆ ਆਪਣੇ ਸਰੀਰ ਸਰੀਰ ਤੋਂ ਬਣ।
ਇਹ ਕੱਛੇ ਨੂੰ।
ਹਾਰ ਗਿਆ ਪੁੱਤ, ਪੱਚੇ ਨੂੰ ਨਹੀਂ ਆਂਦੇ।
ਓਏ ਦਈਆ ਮਾਰ ਡਾਲਾ ਰੇ।
ਓਏ ਕਿੱਧਰ ਆ ਗਿਆ?
ਅਗਲਾ ਪੁਰਾਣੇ ਹੀ ਰਾ ਰਾ ਰਿਐਕਸ਼ਨ। ਚੱਲ
ਰਾ ਰਾ ਚੱਲ।
ਚੱਲ, ਥੋੜੀ ਜਿਹੀ ਵਾਰੀ ਹੋ ਗਈ।
ਇਹਨੇ ਕਿਉਂ ਦੇ ਕਿਆ ਦਾ?
ਫਿਰ ਕੀ ਕਰਾਇਆ
ਤੂੰ ਦੱਸ ਮੈਨੂੰ ਕੀ ਆਪਣਾ ਹਮ,
ਦਾ ਦਾ
ਚੱਲ।
ਸਮਰ ਕਿਹਨੂੰ ਆਂਦੇ?
ਸਮਰ ਗਰਮੀ ਨੂੰ।
ਪਾਸ।
ਨਹੀਂ ਮੈਨੂੰ ਦੱਸ ਕੀ ਉਹਦੇ ਕਿਹੜਾ ਪੁੱਛਿਆ?
ਉਹ ਆਪਣਾ ਮਦਰ ਕਿਹਨੂੰ ਆਂਦੇ?
ਹਾਂਜੀ।
ਮਦਰ।
ਮੰਮਾ ਨੂੰ।
ਉਹਦੇ ਮਗਰ ਬੜੋ।
ਜਿੱਤ ਗਈ, ਜਿੱਤ ਗਈ।
ਸ਼ੁਕਰ ਹੈ।
ਤੇ ਇਹਦੀ ਇਹਦੀ ਉਹਦੀ ਆ ਦੂਸਰੇ ਨੰਬਰ ਤੇ।
ਓਏ ਦੀ ਬੇਟੀ ਆ।
ਹਾਰਟ ਕਿਹਨੂੰ ਆਂਦੇ? ਹਾਰਟ ਆਪਣੇ ਸਰੀਰ ਦੇ ਅੰਦਰ ਹੀ ਹੁੰਦਾ ਵਾ।
ਹਾਰ। ਹਾਰਟ।
ਹਾਰਟ।
ਹਾਰਟ ਦਿਲ ਨੂੰ।
ਹਾਂ, ਜਿੱਤ ਗਿਆ।
ਓਏ
ਆਇਆ ਇਧਰ ਇਧਰ। ਇਹਨੇ ਇਹਨੇ ਗਾਇਸ ਮੈਂ ਦੱਸਦਾ ਤੁਹਾਨੂੰ, ਮੈਂ ਨਾ ਨੂਰ ਨੂੰ ਪੁੱਛਿਆ ਕਿ ਹਾਰਟ ਕਿਹਨੂੰ ਆਂਦੇ ਆ, ਇਹਨੇ ਹੌਲੀ ਜਿਹੀ ਮਗਰੋਂ ਦੱਸਤਾ ਦਿਲ ਨੂੰ। ਆ ਜਾ, ਤੇਰੀ ਵਾਰ ਤਾਂ ਵਾਰੀ ਆਉਣੀ ਹਜੇ ਤੇ,
ਜਿਹੜਾ ਤੂੰ ਸਭ ਤੋਂ ਮਿਲਿਆ ਓਏ।
ਹਜੇ ਹਜੇ ਵਾਰੀ ਆਉਣੀ ਆ ਹਜੇ ਤੇ, ਹਜੇ ਤੇ ਕੀਤਾ ਮਲ ਕੀ ਉਹਦਾ ਟਾਸਕ ਫਸ ਹੈ ਨਾ, ਉਹਦਾ ਦੱਸਿਆ ਜੇ ਤੇਰੀ ਵਾਰੀ ਆਉਣੀ ਆ।
ਉਹ ਜੋ ਦੱਸਿਆ।
ਨਿੰਬੂ ਸਾਰਾ ਹੀ ਨਿਚੜ ਗਿਆ।
ਓਏ ਡਰ ਗਿਆ ਈ।
ਵੱਡਾ ਸਾਰਾ ਨਿੰਬੂ।
ਦਲਜੀਤ ਰਾ। ਅੱਛਾ, ਠੀਕ ਹੈ।
ਤੇ ਹੁਣ ਮੈਨੂੰ ਦੱਸ ਕੀ ਸਟੋਨ ਕਿਹਨੂੰ ਆਂਦੇ ਆ?
ਉਹਨੇ ਗਲਤੀ ਗਲਤੀ ਵਿਸ਼ਾਲ ਗਲਤੀ।
ਸਟੋਨ ਕਿਹਨੂੰ ਆਂਦੇ ਆ?
ਹੂੰ।
ਸਟੋਨ
ਓਏ, ਮੈਨੂੰ ਨਹੀਂ ਪਤਾ।
ਹੈ।
ਦੱਸੋ, ਦੱਸੋ ਜਲਦੀ, ਸਟੋਨ ਕਿਹਨੂੰ ਆਂਦੇ ਆ?
ਕੈਟ।
ਇੱਕ ਦੋ ਤਿੰਨ
ਸਟੋਨ। ਸਟੋਨ।
ਮੋਤੀਆਂ।
ਚਾਰ ਪੰਜ।
ਉੱਤੇ।
ਆ
ਆਏ, ਇਹਨੂੰ ਆਂਦੇ ਮੈਨੂੰ ਲਿਆ।
ਚਲੋ, ਤੁਸੀਂ ਰਿਐਕਸ਼ਨ ਇੱਧਰ ਮੂੰਹ ਕਰੋ, ਇੱਧਰ ਮੂੰਹ ਕਰੋ।
ਓਏ ਰੱਬਾ।
ਚਲੋ, ਡੋਲਣਾ ਨਹੀਂ, ਮੈਂ ਦੱਸਦੀ ਗੱਲ, ਜਿਹਨੇ ਡੋਲਤਾ ਦੂਸਰੀ ਵਾਰ ਪੈਣਾ ਹੈ।
ਓਏ,
ਆਹ ਕਰਦੇ ਤੇ
ਮੈਨੂੰ ਨੈਕਸਟ ਆਨ ਤੇ ਬੜਾ
ਵੈਲ ਗੁੱਡ ਬੇਟਾ।
ਮੈਂ ਇਤਨਾ ਕਰੀ ਬੇਟਾ।
ਓਏ, ਟਰੀ ਕਿਹਨੂੰ ਆਂਦੇ ਆ?
ਟਰੀ ਬਸ ਉਹਦੇ ਦਰਖਤ ਨੂੰ।
ਹਮ, ਦੱਸਣ ਦੇ ਤੈਨੂੰ।
ਓਏ ਗਾਇਸ, ਤਾਂ ਦੂਜੀ ਅੱਗੇ।
ਤੇ ਕਿਡਨੀ ਕਿਹਨੂੰ ਆਂਦੇ ਆ?
ਹੈ।
ਨਹੀਂ, ਕਿਡਨੀ ਇਹ ਸਹੀ ਸੌਖਾ ਸਵਾਲ, ਇਹਨੂੰ ਕਿੰਨਾ ਸਵਾਲ ਪੁੱਛੀਏ? ਦੱਸੋ ਤੁਸੀਂ ਮੈਨੂੰ।
ਪੰਜਾਬੀ ਚ।
ਨਹੀਂ, ਓਏ ਆਪਣਾ ਬੈੱਡ ਸ਼ੀਟ ਕਿਹਨੂੰ ਆਂਦੇ ਆ?
ਹਾਂਜੀ।
ਬੈੱਡ ਸ਼ੀਟ, ਇਹ ਸੌਖਾ ਬੈੱਡ ਸ਼ੀਟ।
ਬੈਡ ਸ਼ੀਟ।
ਚੁੱਪ। ਤੇ ਅੱਗੇ ਨੂੰ ਦੱਸਿਆ ਨਾ, ਦੱਸੋ। ਇੱਕ ਦੋ ਤਿੰਨ ਚਾਰ ਪੰਜ।
ਬੈਡ ਸ਼ੀਟ। ਬੈਡ ਸ਼ੀਟ ਇਹਨੂੰ ਕੰਬਲ ਨੂੰ।
ਹਾਰ ਗਈਆਂ। ਕੰਬਲ ਨੂੰ ਨਹੀਂ, ਚਾਦਰ ਨੂੰ ਆਂਦੇ ਆ ਬੈੱਡ ਸ਼ੀਟ।
ਓਏ ਓਏ, ਤੇ ਮੈਂ ਚਾਦਰ ਨੂੰ ਕਿਹਾ ਆ।
ਚਾਦਰ ਨੂੰ ਕੰਬਲ, ਕੰਬਲ ਉਹ ਕੰਬਲ ਬਲੈਂਕਟ ਹੁੰਦਾ ਹੈ।
ਤੂੰ ਕੰਬਲ ਕਹੀ ਜਾਂਦੀ। ਹੂੰ।
ਤਾਂ ਕਰ ਗੀਤ, ਤੇਰਾ ਹਰ ਵਕਤ ਇਹੋ ਹੁੰਦਾ ਹਾਲ।
ਓਏ, ਠੰਡ ਹੁੰਦੀ।
ਅੱਖ ਮੂੰਹ ਰੱਤ ਕੱਟ,
ਇਹ ਕਿਹੜਾ ਇਹ ਕਿਹੜਾ ਲਏਗਾ?
ਨਹੀਂ ਆ।
ਕੋਈ ਨਹੀਂ।
ਅੱਖਾਂ ਨੂੰ ਕਰਦਾ।
ਬਚ ਗਈ ਬੇਟੀਆ, ਦੂਰ ਦੀ ਦੂਰ ਸਾਹਿਬ ਜਾਓ ਜੀ।
ਖਤਮ ਹੋ ਗਿਆ ਪੁਰਾਣਾ ਪੱਟੀ ਦੀ।
ਦੋ Lemon ਹਾਏ ਦਈ ਆ ਮਾਂ ਦਾ ਵਾ।
ਓਏ, ਠੰਡ ਹੁੰਦੀ। ਆਈ ਅੱਗਾ ਲਾਈ।
ਹੈਗੇ ਹੈਗੇ। ਚੱਲ ਤਾਂ ਕਰ ਹੁਣ
ਓਏ,
ਸਾਡੀ ਸ਼ੋਕਾ ਪੁੱਛੋ।
ਵਾਰੀ ਫਿਰ ਲਾਈਨ ਵਾਈਜ਼, ਹੁਣ ਲਾਈਨ ਵਾਈਜ਼
ਦੂਰ ਤੇ ਆਵਾਂਗੇ ਤੇ
ਸ਼ੋਕਾ ਪੁੱਛੋ ਯਾਰ।
ਯਾਰ।
ਨਹੀਂ ਗਾਇਸ, ਦੂਰ ਹੈ ਬੈਕ ਦਹੀਂ ਟੰਡ।
ਗਾਇਸ, ਆ ਮੁੰਡਾ ਆਂਦਾ ਮੈਂ ਸੌਖਾ ਸਵਾਲ ਪੁੱਛੀ ਮੈਨੂੰ। ਆ ਕਿਹੜਾ ਇਹ ਜੀ ਮੈਨੂੰ ਕਹਿਣ ਡਿਆ ਤੁਹਾਡੇ ਸਾਹਮਣੇ ਵਲੌਗ ਦੇ ਵਿੱਚ, ਇਹਨੂੰ ਮੈਂ ਸੌਖਾ ਸਵਾਲ ਪੁੱਛਣ ਲੱਗਾ ਜੇ, ਜਿਹਨੂੰ ਪਤਾ ਲੱਗੂਗਾ। ਨੋਜ਼ ਕਿਹਨੂੰ ਆਂਦੇ ਆ?
ਨੋਜ਼।
ਹਾਂ, ਨੋਜ਼। ਚੁੱਪ। ਮੈਂ ਤੁਹਾਨੂੰ ਦੱਸਿਆ ਨਾ, ਦੱਸਣਾ ਨਹੀਂ ਇਹਨੇ ਫੇਰ ਤੇਰੀ ਵਾਰੀ। Nose, nose.
nose.
ਪੰਜ ਪੰਜ ਸੈਕਿੰਡ। ਇੱਕ, ਪੰਜਾਬੀ ਥੋੜੀ।
ਨਹੀਂ, ਪੰਜਾਬੀ ਚ ਪੁੱਛ।
ਇੱਕ ਦੋ ਤਿੰਨ ਚਾਰ ਪੰਜ।
ਵੇਲਾ ਵੇਲਾ।
ਹਾਰ ਗਿਆ। ਨੋਜ਼ ਆਂਦੇ ਨਾ, ਨੋਜ਼ ਆਂਦੇ ਨੱਕ ਨੂੰ।
ਨਹੀਂ। ਹੋ।
ਮੂੰਹ ਤੇ ਤੁਹਾਨੂੰ ਨੂਰ ਚੰਗੀ ਤਰ੍ਹਾਂ ਤਾਂ ਪਾਇਆ ਨਹੀਂ ਹੈ,
ਹਮ।
ਨਾ।
ਇਹ ਪਾਇਆ ਨਹੀਂ ਤੇ ਮੂੰਹ ਕਰ,
ਓਏ, ਠੰਡ ਲੱਗਦੀ ਹੋ। ਚੱਲ ਹੁਣ ਸ਼ੋਅ ਦੀ ਵੀਡੀਓ ਧਿਆਨ ਨਾਲ
ਮੂੰਹ ਕਰ। ਹਾਂ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ।
ਗਾਇਸ, ਮੈਂ ਕਰੀ ਜਾ, ਧਿਆਨ ਨਾਲ ਕਰ।
ਚੱਲ ਚੁੱਪ ਚੁੱਪ ਚੁੱਪ।
कौन है ये लोग? कहां से आते हैं ये?
ਡੈਡ ਕਰ ਲੜ ਬੈਠ ਬੈਠ।
ਇਹ ਚਲੋ ਇਹਨੂੰ ਪੁੱਛਦੇ ਹਾਂ ਸਵਾਲ ਆ ਮੁੰਡੇ ਨੂੰ। ਟੀਥ ਕਿਹਨੂੰ ਆਂਦੇ?
ਠੀਕ ਹੈ।
ਓਏ, ਰੋਡ ਆ ਪਿਆ ਦੰਦਾਂ ਨੂੰ
ਚੁੱਪ।
ਦੰਦਾਂ ਨੂੰ।
ਉਹਨਾਂ ਦੇ।
ਦੋਨੋਂ ਜਿੱਤ ਗਿਆ।
ਚਲੋ ਜੀ, ਕੀ ਕੀ ਪੁੱਛਿਆ? ਦੱਸੋ।
ਕਿਹਨੂੰ ਕਹਿੰਦੇ?
ਤੀਰਥ ਦੰਦਾਂ ਨੂੰ।
ਇਹ ਲਵ ਹੈਂਡਲ ਕਿਹਨੂੰ ਆਂਦੇ?
ਔਖਾ। ਕੀ?
ਇਸ ਬੋਡੀ ਦਾ ਪਾਰਟ ਹੈ ਲਵ ਹੈਂਡਲ।
ਲਵ ਹੈਂਡਲ ਆ ਦਿਲ ਨੂੰ ਜਾਂਦੇ।
ਹੂੰ ਹਾਰ ਗਈ। ਲਵ ਹੈਂਡਲ ਆਂਦੇ ਆ ਚੀਜ਼ ਸਾਈਡ ਤੇ ਨਹੀਂ ਹੁੰਦੀ, ਆ ਜਿਹੜੀ ਆ ਜਿਹੜੀ ਸਾਈਡ ਆ ਹੁੰਦੀ, ਲਵ ਹੈਂਡਲ ਨਹੀਂ ਹੁੰਦੇ।
ਕਿਉਂ? ਹਾਂ। ਓਏ, ਠੰਡ ਲੱਗੀ।
ਆ ਲਵ ਹੈਂਡਲ। ਅੱਖਾਂ ਅੱਖਾਂ ਬੰਦ, ਅੱਗੇ ਮੈਂ ਕਿੰਨਾ, ਅੱਖਾਂ ਬੰਦ ਕਰੋ, ਹੱਥ ਕਰ, ਹੱਥ ਠਾਹ ਕਰ।
ਥੋੜਾ ਜਿਹਾ।
ਲੂਣ ਘੱਟ ਕਰਤਾ ਹੀ ਉਹਨੇ, ਹੋਰ ਕੋਈ ਪਾ ਵਿਸ਼ਾਲ, ਉਹਨੇ ਲੂਣ ਘੱਟ ਕੀਤਾ।
ਕੋਈ ਨਹੀਂ ਕੀਤਾ ਇਹ ਘੱਟ। ਕਿਸੇ ਨੇ ਛੇੜਛਾੜ ਨਹੀਂ ਕਰਨੀ ਇਹ ਚੀਜ਼ ਨਾਲ। ਆ ਜਾਓ ਗੀਤ, ਮੇਰੀ ਸੁਣ, ਡੋਰ ਕਿਹਨੂੰ ਆਉਂਦੇ ਆ? ਡੋਰ।
ਬੂਵੇ ਨੂੰ।
ਚਲੋ ਪਾਸ।
ਉਹ
ਸ਼ੁਕਰ ਆ ਗਿਆ।
ਆ ਜਾਓ ਲੋਕ ਜੀ, ਆ ਜਾਓ, ਤੁਹਾਡੀ ਵਾਰੀ ਆ।
ਸੌਖਾ ਜਿਹਾ ਮੇਰਾ।
ਸੌਖੇ ਫਿਰ ਤੇ ਇਹ ਵਾਲਾਂ ਨੂੰ ਕਹਿੰਦੇ ਇੰਗਲਿਸ਼ ਚ? ਚੱਲ ਪੰਜਾਬੀ ਪੁੱਛ ਲੈਣਾ।
ਹੈਂ?
ਵਾਲ ਹੁੰਦੇ ਨੇ ਜਿਹੜੇ ਸਿਰ ਦੇ ਵਾਲ, ਇਹਨੂੰ ਇੰਗਲਿਸ਼ ਚ ਕਹਿੰਦੇ ਆ?
ਇੰਗਲਿਸ਼ ਚ।
ਇੱਕ ਦੋ ਤਿੰਨ ਚਾਰ ਪੰਜ।
ਐਵੇਂ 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 ਰਹਿਣ ਦੋ ਮੈਂ।
ਐਵੇਂ ਨਾ ਤੇ ਆ ਕਿ ਗਾਇਸ
ਐਵੇਂ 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 ਰਾਂਝ ਮੈਂ।
Three, four, five. ਐਵੇਂ ਰਹਿਣ ਦੇ ਆ ਕਿ ਗਾਇਸ।
ਆ ਵੇਖ ਲਓ, ਇਹਨੂੰ ਸਵਾਲ ਦਾ ਪਤਾ ਨਹੀਂ ਤੇ ਹੁਣ ਐਵੇਂ ਕਹਿਣ ਡਿਆ। ਤੇ ਮੇਰੀ ਸੁਣ ਲੈ ਗੱਲ ਸ਼ਮੋਨ ਅਖਤਰ, ਤੂੰ ਤੂੰ ਕੰਨ ਚ ਦੱਸਦਾ ਦੇ ਤੇਰੇ ਮੂੰਹ ਕੱਟਦਾ। ਥੋੜਾ ਪਾਵਾਂਗੇ ਸਰ, ਥੋੜਾ ਪਾਵਾਂਗੇ।
ਥੋੜਾ ਨਾ ਗਾੜੀ ਗਾੜੀ ਪਾਇਆ ਤੇ।
ਆ ਓਏ ਉਹ ਮੂੰਹ ਕੱਟਦਾ ਆ ਆ ਕਰ ਲਾ ਆ
ਆਈ ਏਦਾਂ ਨਾ
ਆ
ਆ ਆ ਕਰ, ਮੈਂ
ਕਰ।
ਆ ਆ
ਚੰਗੀ ਤਰ੍ਹਾਂ ਕੋ ਛੱਡ ਉੱਠ ਲਾਓ ਤੁਸੀਂ।
ਕੀ ਘਟਿਆ ਛੱਡੀ
ਆ ਆ ਚੰਗੀ ਤਰ੍ਹਾਂ ਤੋਂ ਆ ਆ ਆ ਇੱਧਰ ਨੂਰ ਉੱਥੇ ਬੈਠੀ ਹੋਈ ਇੱਧਰ ਨੂਰ, ਇੱਧਰ ਇੱਧਰ ਇੱਧਰ।
ਆ ਆ ਵਾਹ, ਖੱਟਣਾ ਦੇ ਦੋ ਨਾ।
ਹਾਏ
ਜੀ ਖਾਲੀ ਆ ਅੱਖਾਂ ਬੰਦ ਕਰ ਲਾ ਬਸ, ਅੱਖਾਂ ਅੱਖਾਂ ਬੰਦ ਕਰ ਲਾ।
ਗਰਮ ਦੀ ਆਈ।
ਅੱਖਾਂ ਕਾਹਨੂੰ ਕਰਦਾ ਹੂੰ ਜਿੱਦਾਂ ਕੀ ਬਸ ਇੱਧਰ। ਚੱਲ ਸੁਣ, ਤੇਰੀ ਵਾਰੀ।
ਤਾੜੀ।
ਚੁੱਪ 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 ਚੁੱਪ।
ਤਾੜੀਆਂ ਵਾਲੇ ਲਈ।
ਇਹ
ਓਏ ਨਹੀਂ ਨੂਰ, ਵਿਸ਼ਾਲ ਉਲਟੀ ਹੋਣ ਪਾਰਟੀ
ਚੱਲ ਇੱਧਰ। ਟੰਗ ਨੂੰ ਕਹਿੰਦੇ, ਟੰਗ ਕਿਹਨੂੰ ਆਂਦੇ?
ਓਏ, ਉਹ ਉਲਟੀ ਹੋ ਗਈ।
ਓਏ ਬਾਹਰ ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਰਹਿਣ ਦੇ ਰਹਿਣ ਦੇ, ਰਹਿਣ ਦੇ, ਹੁਣ ਦੱਸਣਾ ਬਸ।
ਹੋਏ
ਗਾਇਸ, ਇਹਨੂੰ ਉਲਟੀਆਂ ਆ ਗਈਆਂ ਨੂਰ ਨੂੰ।
ਰਹਿਣ ਦੋ।
ਓਏ ਗਾਇਸ, ਇਹਨੂੰ ਉਲਟੀਆਂ ਆ ਗਈਆਂ ਜੀ। ਗਾਇਸ, ਬਸ ਹੁਣ ਇਹ ਨਾ ਦਸ ਕੀ ਹੋ ਗਿਆ ਵਾ ਇਹਨੂੰ ਨਾ, ਉਹ ਵੇਖੋ ਵੋਮਟਿੰਗ ਆ ਗਈ। ਗਾਇਸ, ਆਹ ਸਾਡੇ ਨਿੰਬੂ ਹੀ ਤੇ ਇੰਨੇ ਰਹਿ ਗਏ, ਇੱਕ ਅੱਧਾ ਰਹਿ ਗਿਆ ਤੇ ਨਮਕ ਪਾਇਆ ਹੀ ਜ਼ਿਆਦਾ ਹੀ ਕੰਮ ਔਖਾ ਗਿਆ। ਇਹਨੂੰ ਤਾਂ ਉਲਟੀਆਂ ਆ, ਵੋਮਟਿੰਗ ਆਈ ਤੇ ਖੰਡ ਖਾਣ ਡਿਆ ਹੁਣ ਤਾਂ ਵੇਖੋ ਪੋਚਾ ਲੱਗਦਾ ਪਿਆ ਥੱਲੇ। ਜ਼ਿਆਦਾ ਔਖਾ ਹੋ ਗਿਆ ਕੰਮ, ਮੈਨੂੰ ਨਹੀਂ ਪਤਾ, ਸੌਰੀ ਯਾਰ ਗਾਇਸ। ਤੁਸੀਂ ਨਾ ਤਾਂ ਟਰਾਈ ਕਰਿਓ ਜ਼ਿਆਦਾ ਬੱਚਿਆਂ ਨਾਲ, ਵੱਡਿਆਂ ਦੀ ਕੋਈ ਗੱਲ ਨਹੀਂ, ਬੱਚਿਆਂ ਨਾਲ ਨਾ ਕਰਿਓ ਟਰਾਈ।
ਵਿੱਚ।
ਹੁਣ ਗਾਇਸ ਕੀ ਕਰੋ, ਆਈ ਸੀ ਭਾਜੀ, ਪਹਿਲਾਂ ਇਹਨਾਂ ਨੂੰ ਹੀ ਖਵਾਇਆ ਖੱਟਾ, ਇਹ Lemon ਖਵਾਏ ਤੇ ਹੁਣ ਖਵਾਵਾਂਗੇ ਇਹਨਾਂ ਨੂੰ ਮਿੱਠਾ। ਪੰਜਾਂ Lemon ਵਾਲਾ ਚੈਲੰਜ ਜਿਹੜਾ ਇਹ ਉਹ ਪੂਰਾ ਕਰ ਲਿਆ। ਜਿੱਦਾਂ ਆਪਾਂ ਪੁੱਛੇ ਸੀ ਟਾਸਕ, ਸੈਂਟੈਂਸ ਪੁੱਛੇ ਸੀ, ਸਾਰੇ ਕਰ ਲਏ ਕੰਪਲੀਟ। ਤੇ ਨੂਰ ਨੂੰ ਥੋੜਾ ਨਹੀਂ ਪਤਾ ਤੇ ਉਹਨੂੰ ਵੋਮਟਿੰਗ ਆ ਗਈ, ਇਸ ਕਰਕੇ ਬੰਦ ਕਰਤੇ ਆ। ਤੇ ਜੇ ਵਲੌਗ ਵਧੀਆ ਲੱਗਣਾ ਤੁਹਾਨੂੰ, ਇਹ ਪੂਰਾ ਵੇਖਣਾ ਜੀ, ਪੂਰਾ ਫਨੀ ਵਲੌਗ ਹੋਊਗਾ ਜੀ ਅੱਜ ਵਾਲਾ, ਠੀਕ ਜੀ। ਹੁਣ ਮੈਂ ਚੱਲਿਆ ਪਾਸੀਆਂ ਦੇ ਕੋਲ, ਉਹ ਮੈਨੂੰ ਕਹਿੰਦੇ ਕਿ ਦੁਕਾਨ ਤੇ ਮੈਂ ਸ਼ਾਪ ਤੇ ਆ ਤੇ ਪ੍ਰੋਟੀਨ ਲੈ ਕੇ ਚੱਲਿਆ, ਪ੍ਰੋਟੀਨ ਸ਼ੇਕ ਮੈਨੂੰ ਕਹਿੰਦੇ ਤਾਂ ਚੱਲਿਆ ਮੈਂ। ਅਸੀਂ ਹੁਣ ਲੱਗੇ ਵਾਂ ਸ਼ੇਕਰ ਦੇ ਵਿੱਚ ਪ੍ਰੋਟੀਨ ਪਾਉਣ। ਆਹ ਜਿਹੜੀ ਜੀ ਵੇ ਪ੍ਰੋਟੀਨ ਕਨਸੈਂਟਰੇਟ, ਇਹਦਾ ਪਾਵਾਂਗੇ ਆਪਾਂ ਇੱਕ ਸਕੂਪ ਆਹ ਦੇ ਵਿੱਚ ਅੰਦਰੋਂ। ਹੁਣ ਤੇ ਖਤਮ ਹੋਣ ਵਾਲੀ ਵਾ ਪ੍ਰੋਟੀਨ, ਖਤਮ ਹੋ ਗਈ। ਚਾਕਲੇਟ ਫਲੇਵਰ, ਇੱਕ ਸਕੂਪ ਪਾਵਾਂਗੇ ਆਪਾਂ। ਹੁਣ ਪਾ ਦਾਂਗੇ ਇਹਦੇ ਵਿੱਚ ਇੱਕ ਸਕੂਪ ਤੇ ਬਾਅਦ ਵਿੱਚ ਪਾ ਦਾਂਗੇ ਇਹਦੇ ਵਿੱਚ ਪਾਣੀ। ਹੁਣ ਇਹਦੇ ਵਿੱਚ ਪਾਣੀ ਪਾਵਾਂਗੇ, ਤਿੰਨ ਸੌ ਐਮ ਐਲ ਪਾਣੀ ਪਾਵਾਂਗੇ।
ਆਹ ਹੁਣ ਪਾਤਾ ਇਹਦੇ ਵਿੱਚ ਪਾਣੀ, ਹੁਣ ਇਹਨੂੰ ਆਪਾਂ ਕਰਾਂਗੇ ਸ਼ੇਕ ਤੇ ਫਿਰ ਲੈ ਕੇ ਜਾਵਾਂਗੇ ਪਾਸਟਰਾਂ ਦੇ ਕੋਲ ਇਹਨੂੰ ਪ੍ਰੋਟੀਨ ਦੀ ਸ਼ੋਪ ਤੇ। ਅਸੀਂ ਹੁਣ ਚੱਲੇ ਵਾਂ ਪਾਸਟਰੀਆਂ ਦੇ ਲੈ ਕੇ ਹੁਣ ਕੋਲ ਪ੍ਰੋਟੀਨ। ਅਸੀਂ ਲਿਫਾਫੇ ਵਿੱਚ ਪਾ ਲਿਆ ਵਾ ਸ਼ੱਕਰ ਤੇ ਅਸੀਂ ਹੁਣ ਉਹਨਾਂ ਕੋਲ ਲੈ ਕੇ ਜਾਵਾਂਗੇ। ਅਸੀਂ ਪਾਸਟਰੀਆਂ ਦੇ ਕੋਲ ਆ ਚੁੱਕੇ ਹਾਂ ਪ੍ਰੋਟੀਨ ਲੈ ਕੇ। ਹਲੋ ਪਾਸਟੀ, ਆਪਣੀ ਇਮਾਨਤ। ਇਹਦੇ ਨਾਲ ਤੁਹਾਡੇ ਮਸਲ ਬਣਨਗੇ। ਐਡੀ ਵਧੀਆ ਚੀਜ਼ ਘੋਲ ਕੇ ਲੈਂਦੀ, ਮਸਲ ਪੂਰੇ ਗਰੋ ਕਰਨਗੇ ਤੁਹਾਡੇ। ਓਕੇ, ਤੇ ਨਾਲ ਅਸੀਂ ਹੋਰ ਵੀ ਚੀਜ਼ ਲੈਂਦੀ, ਉਹ ਦਿਖਾਉਣੀ ਪਰ। ਗਾਇਸ, ਹੁਣ ਅਸੀਂ ਕਰਨ ਲੱਗੇ ਡਿਨਰ। ਡਿਨਰ ਵਿੱਚ ਆ ਗਈ ਸਾਡੀ ਆਲੂ ਮਟਰ ਸਬਜ਼ੀ ਤੇ ਨਾਲ ਚਾਵਲ। ਅੱਜ ਦੇ ਵਲੌਗ ਨੂੰ ਅਸੀਂ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਜੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਤੁਹਾਨੂੰ ਮਿਲਾਂਗੇ next vlog. Okay, bye, good night, take care.